ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਏ ਦਿਨ ਹੀ ਆਪ ਜੀ ਨਾਲ ਕੋਈ ਨਾ ਕੋਈ ਮਹਾਤਮਾ ਨਾਮ ਰੰਗੀਆਂ ਰੂਹਾਂ ਦੀਆਂ ਵਿਚਾਰਾਂ ਸਾਂਝ ਪਾਉਣ ਦਾ ਯਤਨ ਕਰਦੇ ਰਹੀਦਾ ਹੈ। ਸੋ ਮਹਾਤਮਾ ਜਨ ਦੱਸਿਆ ਕਰਦੇ ਹਨ ਕਿ ਬਹੁਤ ਸੰਗਤ ਸਵਾਲ ਕਰਦੀ ਹੈ, ਘਰ ਵਿੱਚ ਬਰਕਤ ਨਹੀਂ ਪੈਂਦੀ, ਕੋਈ ਕੰਮ ਕਾਰ ਕਰਦੇ ਹਾਂ ਤੇ ਕੋਈ ਸਫਲਤਾ ਤਰੱਕੀ ਨਹੀਂ ਮਿਲਦੀ, ਕਿਉਂਕਿ ਮਹਾਰਾਜ ਕਹਿੰਦੇ ਨਾ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਭਾਈ ਸਾਧੂ ਜਨਾਂ ਦੀ ਸਭ ਤੋਂ ਪਹਿਲਾਂ ਤੇ ਸਾਧ ਪਰਮੇਸ਼ਰ ਨੂੰ, ਗੁਰੂ ਰੂਪ ਸਾਧੂ ਨੂੰ ਕਿਹਾ ਹੈ ਕਿ ਗੁਰੂ ਦੇ ਚਰਨੀ ਲੱਗ ਜਾ, ਉਹਦੀ ਸੇਵਾ ਵਿੱਚ ਲੱਗ ਜਾ, ਗੁਰਦੁਆਰੇ ਜਾ ਕੇ ਟਾਟ ਦਰੀਆਂ ਝਾੜਿਆ ਕਰ, ਜੂਠੇ ਬਰਤਨ ਮਾਂਜਿਆ ਕਰ, ਜੋੜੇ ਝਾੜਿਆ ਕਰ, ਝਾੜੂ ਲਾਇਆ ਕਰ। ਦੂਸਰੇ ਨੰਬਰ ਤੇ ਕਿਹਾ ਸਾਧ ਸੰਗਤ, ਜੇ ਕੋਈ ਸਾਧ ਸੰਗਤ ਮਿਲੇ ਉਹਦੀ ਸੇਵਾ ਕਰਿਆ ਕਰ। ਤੀਸਰੇ ਨੰਬਰ ਤੇ ਮਹਾਤਮਾ ਦੱਸਿਆ ਕਰਦੇ ਸਨ ਕਿ ਜੇ ਇਹ ਗੁਰੂ ਸਾਹਿਬ ਜੀ ਨਾ ਮਿਲਣ ਤੇ ਕੋਈ ਸਾਧ ਸੰਗਤ ਵੀ ਨਾ ਮਿਲੇ, ਤੇ ਕਹਿੰਦੇ ਕੋਈ ਬਖਸ਼ਿਆ ਹੋਇਆ ਪ੍ਰਮਾਤਮਾ ਦਾ ਸਾਧੂ ਉਹਦੀ ਸੇਵਾ ਵਿੱਚ ਲੱਗ ਜੀ, ਉਹ ਤੈਨੂੰ ਗੁਰੂ ਨਾਲ, ਉਹ ਸਾਧ ਸੰਗਤ ਨਾਲ ਮਿਲਾ ਦੇਵੇਗਾ। ਸੋ ਮਹਾਤਮਾ ਦੱਸਿਆ ਕਰਦੇ ਸਨ ਕਿ ਵੈਸੇ ਤਾਂ ਸਾਰਾ ਸੰਸਾਰ ਹੀ ਦੁਖੀ ਹੈ। ਗੁਰੂ ਮਹਾਰਾਜ ਦਾ ਪਾਵਨ ਵਾਕ ਹੈ, ਬਾਲੀ ਰੋਵੈ ਨਾਹੀ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰਾ ਸੰਸਾਰ ਹੀ ਦੁਖੀ ਹੈ। ਸੋ ਇਸ ਕਰਕੇ ਇਸ ਦੁੱਖ ਤੋਂ ਰਹਿਤ ਹੋਣ ਲਈ, ਇਸ ਜਿਹਨੂੰ ਦੁਖੀ ਸ਼ਬਦ ਕਹਿੰਦੇ ਤੋਂ ਸੁਖੀ ਹੋਣ ਲਈ ਆਪਾਂ ਇੱਕ ਸ਼ਬਦ ਹੈ ਜੋ ਮਹਾਤਮਾ ਦੱਸਿਆ ਕਰਦੇ ਸਨ gurbani ਵਿੱਚ, ਉਹਨੂੰ ਵਾਰ-ਵਾਰ ਪੜ੍ਹਿਆ ਕਰੀਏ। ਉਹਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ, ਉਹਨੂੰ ਵੈਸੇ ਵੀ ਸਹਿਜੇ ਜਿਵੇਂ ਪੜ੍ਹੀਦਾ ਇਸ ਤਰ੍ਹਾਂ ਵੀ ਲੈ ਵਿੱਚ ਵੀ ਪੜ੍ਹ ਸਕਦੇ ਹਾਂ। ਉਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ 253 ਅੰਗ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਰਾਗ ਗੌੜੀ ਦੇ ਅੰਦਰ ਇਹ ਪਾਵਨ ਸ਼ਬਦ ਦਰਜ ਹੈ। ਇਹ ਦੋਹਰਾ ਹੈ, ਸ਼ਲੋਕ ਦੇ ਵਿੱਚ ਦਰਜ ਹੈ, ਦੋ ਪੰਕਤੀਆਂ ਦਾ ਸ਼ਬਦ ਹੈ। ਪਹਿਲਾਂ ਆਪਾਂ ਗਾ ਕੇ ਪੜਾਂਗੇ, ਫਿਰ ਆਪ ਜੀ ਨਾਲ ਸੁਭਾਵਿਕ ਪੜ੍ਹ ਕੇ ਪੜਾਂਗੇ। ਦੋਨੇ ਤਰ੍ਹਾਂ ਆਪ ਜੀ ਪੜ੍ਹ ਸਕਦੇ ਹੋ। ਸ਼ਲੋਕ। ਖਾਤ ਖਰਚਤ ਬਿਲਸ਼ਤ ਰਹੇ, ਟੂਟ ਨ ਜਾਹੇ ਭੰਡਾਰ। ਖਾਤ ਖਰਚਤ ਬਿਲਸ਼ਤ ਰਹੇ, ਟੂਟ ਨ ਜਾਹੇ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਸੋ ਸੁਭਾਵਿਕ ਜੇ ਪੜ੍ਹਨਾ ਹੋਵੇ ਤੇ ਇਸ ਤਰ੍ਹਾਂ ਪੜ੍ਹ ਲਿਆ ਕਰੋ। ਸ਼ਲੋਕ। ਖਾਤ ਖਰਚਤ ਬਿਲਸ਼ਤ ਰਹੇ, ਟੂਟ ਨ ਜਾਹੇ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਇਹ ਪਾਵਨ ਸ਼ਬਦ ਨੂੰ ਪੜ੍ਹ ਕੇ ਜਾਂ ਗਾ ਕੇ ਜਿਸ ਤਰ੍ਹਾਂ ਵੀ ਹੋ ਸਕੇ ਆਪ ਜੀ ਕਰ ਲਿਆ ਕਰੋ ਇਹਦਾ ਜਾਪ, ਫਿਰ ਦੇਖਿਓ ਪ੍ਰਮਾਤਮਾ ਦੀ ਕਿਰਪਾ ਹੁੰਦੀ। ਮਹਾਰਾਜ ਕਹਿੰਦੇ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਤਾਏ। ਜਿਵੇਂ ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਜੀ ਨੂੰ ਧਿਆਇਆ, ਨੌ ਨਿਧੀਆਂ ਧਾ ਕੇ ਦੌੜ ਕੇ ਆ ਜਾਂਦੀਆਂ। ਇਸ ਤਰ੍ਹਾਂ ਕਹਿੰਦੇ ਪਾਵਨ ਸ਼ਬਦ ਨੂੰ ਪੜ੍ਹ ਕੇ ਰਿੱਧੀਆਂ ਸਿੱਧੀਆਂ ਤੇ ਸਾਰੀਆਂ ਤਰੱਕੀਆਂ ਤੁਹਾਡੇ ਪਿੱਛੇ ਪਿੱਛੇ ਭੱਜੀਆਂ ਫਿਰਨਗੀਆਂ। ਪਾਵਨ ਸ਼ਬਦ ਨੂੰ ਜ਼ਰੂਰ ਪੜ੍ਹਿਆ ਕਰੋ, ਗਾਇਆ ਕਰੋ। ਸੋ ਭੁੱਲਾਂ ਨਾ ਚਿਤਾਰਨੀਆਂ, ਬਾਣੀ ਨੂੰ ਹਮੇਸ਼ਾ ਸ਼ੁੱਧ ਗਾਉਣ ਦਾ, ਸ਼ੁੱਧ ਪੜ੍ਹਨ ਦਾ ਯਤਨ ਕਰੀਏ ਤਾਂ ਜ਼ਿਆਦਾ ਲਾਭ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।